ਦੋਸਤੋ, ਤੁਹਾਡਾ ਸਾਰਿਆਂ ਨੂੰ ਸਵਾਗਤ ਹੈ G S B vlogger channel ਦੇ ਵਿੱਚ। ਗਾਇਸ, ਸਾਡਾ ਭਰਾ ਹੁਣ ਹੋ ਚੁੱਕਾ ਰੈਡੀ ਸ਼ੈਡੀ ਤੇ ਚੱਲਣਾ ਸਕੂਲੇ। ਤੇ ਮੀਂਹ ਕੁਝ ਇਸ ਤਰ੍ਹਾਂ ਦਾ ਹੈ, ਇੰਨਾ ਤੇਜ਼ ਮੀਂਹ ਹੈ, ਘਰ ਦੇ ਤਾਂ ਵੀ ਧੱਕੇ ਨਾਲ ਘੱਲੀ ਜਾਂਦੇ ਦੋਸਤੋ। ਚਲੀਏ ਗਾਇਸ ਹੁਣ ਬਾਹਰ। ਹਾਂਜੀ ਦੋਸਤੋ, ਜੇ ਮੈਂ ਅੱਜ ਫੋਨ ਸਕੂਲੇ ਲੈ ਆਇਆ ਨਾ ਤਾਂ ਕੁਝ ਵੀ ਨਹੀਂ ਬੰਨਾ, ਅੱਜ ਵੀਡੀਓ ਬਣਾਉਣੀ ਨਿਆਰੇਦਾਰ। ਆਹ ਵੇਖੋ ਕੀ ਬਣਿਆ ਅੱਜ ਦੋਸਤੋ, ਇਹ ਬਣਿਆ ਸਾਰਾ ਮੀਂਹ ਦੇ ਕਾਰਨ। ਅੱਜ ਸਾਡਾ ਕੋਈ ਪੀਟਣ ਲੱਗਾ ਤੇ ਗੱਲ ਇੰਨੀ ਬਣੀ ਕਿ ਮੀਂਹ ਇੰਨਾ ਸੀ ਤਾਂ ਸਾਡੀ ਜਿਹੜੀ ਗਰਾਊਂਡ ਸੀ ਉਹਦੇ ਵਿੱਚ ਇੰਨਾ ਪਾਣੀ ਭਰ ਗਿਆ ਸੀ, ਘੱਟੋ ਘੱਟ ਇੱਕ ਇੱਕ ਡੇਢ ਅੱਧੇ ਅੱਧੇ ਫੁੱਟ ਜਿੰਨਾ ਪਾਣੀ ਸੀ, ਠੀਕ ਆ। ਤੇ ਬੂਟਾਂ ਜੇ ਕਿੱਦਾਂ ਵਿਖਾਵਾਂ ਤੁਹਾਨੂੰ ਦੋਸਤੋ, ਪਾਣੀ ਆ ਅੰਦਰ ਤੱਕ ਪੂਰਾ ਭਰਿਆ ਪਿਆ। ਤੇ ਹੁਣ ਮੈਂ ਕੱਪੜੇ ਕੁਪੜੇ ਬਦਲਦਾ ਤੇ ਤੁਹਾਨੂੰ ਮਿਲਦਾ ਗਾਇਸ ਬਾਅਦ ਵਿੱਚੋਂ। ਮੈਨੂੰ ਤਾਂ ਮੇਰੇ ਵੀਰ ਭਰਾ ਛੱਡਣ ਆਏ ਬਾਅਦ ਚ, ਮਘੋਲ ਹੋਣੀ, ਹਰਤਾਜ ਵੀ ਨਾਲ ਆਇਆ ਸੀ, ਹਰਤਾਜ ਨੂੰ ਹੁਣ ਉਹ ਛੱਡਣ ਗਏ ਆ। ਸਾਡੀ ਇੱਥੇ ਵੇਖ ਲਓ ਕੀ ਬਣਿਆ, ਦੁਕਾਨਾਂ ਅੰਦਰ ਤੱਕ ਭਰ ਗਈਆਂ ਤੇ ਸਵੇਰ ਦਾ ਮੀਂਹ ਪੈਣ ਡਿਆ, ਮਹਾ ਹੁਣ ਸ਼ਾਂਤ ਹੋਇਆ। ਅਸੀਂ ਤਾਂ ਗਾਇਸ ਤਾਂ ਚੱਲ ਗਏ ਹਾਂ ਕਿ ਟੈਸਟ ਟੈਸਟ ਹੋਇਆ ਨਹੀਂ, ਟੈਸਟ ਹੁਣ ਪੋਸਟਪੋਨ ਹੋ ਗਿਆ, ਕੱਲ ਨੂੰ ਟੈਸਟ ਹੋਣਾ ਇਹਨੇ ਹੁਣ। ਹਾਂਜੀ ਦੋਸਤੋ, ਹੁਣ ਮੀਂਹ ਰੁਕਿਆ ਹੈ ਉਦੋਂ ਦਾ, ਤੇ ਹੁਣ ਮੈਂ ਦੁਪਹਿਰ ਦੀ ਰੋਟੀ ਖਾ ਕੇ ਤੇ ਸੌਂ ਕੇ ਤੇ ਉੱਠ ਚੁੱਕਾ ਹਾਂ। ਤੇ ਹੁਣ ਤੁਹਾਨੂੰ ਮੈਂ ਵਿਖਾਉਣਾ, ਮੀਂਹ ਹਟ ਚੁੱਕਿਆ, ਮੌਸਮ ਕੁਝ ਇਸ ਤਰ੍ਹਾਂ ਦਾ ਅਜੇ ਵੀ ਹੈਗਾ, ਬੱਦਲ ਹੈਗੇ ਨੇ ਬੜੇ। ਤੇ ਹੁਣ ਚੱਲਦੇ ਗਏ ਟਿਊਸ਼ਨ ਤੇ, ਤੁਹਾਨੂੰ ਮਿਲਦੇ ਗਏ ਹੁਣ ਸਿੱਧਾ ਟਿਊਸ਼ਨ ਤੋਂ ਆ ਕੇ।
ਤੁਸੀਂ ਜੰਮੇ। ਸਤਿ ਸ਼੍ਰੀ ਅਕਾਲ ਭਾਈ।
ਹਾਂਜੀ ਹਾਂਜੀ ਹੁਣ ਦੋਸਤੋ ਆਪਾਂ ਆ ਚੁੱਕੇ ਟਿਊਸ਼ਨ ਤੋਂ, ਤੇ ਟਿਊਸ਼ਨ ਤੋਂ ਬਾਅਦ ਹੁਣ ਆਪਾਂ ਚੱਲੇ ਆ ਘਰੇ, ਤੇ ਚੱਲੀਏ ਗਾਇਸ ਘਰੇ।
ਗਾਲਾਂ ਕੱਢਦਾ।
ਤੁਹਾਨੂੰ ਮਾੜਾ ਜਿਹਾ ਦ੍ਰਿਸ਼ ਅਦ੍ਰਿਸ਼ਟ ਦ੍ਰਿਸ਼ ਦਿਖਾਉਣਾ, ਚੈੱਕ ਕਰੋ। ਹਾਂਜੀ ਦੋਸਤੋ, ਅੱਜ ਮੇਰੇ ਨਾਲ ਹੁਣ ਚੱਲਾ ਨੂਰ ਦੁੱਧ ਲੈਣ। ਫੜੋ ਵੀ ਡਿੱਗੀ ਕੱਢੋ ਵੀਰ, ਇਦਾਂ ਹੁੰਦੇ ਸੂਟ ਹੁੰਦੇ ਆ, ਫੜ।
ਵੀਰ ਐਵੇਂ ਲੱਤਾਂ ਮਾਰਨਾ ਤੂੰ ਭੁੱਲੇ ਦਾ ਮੂੰਹ
ਉਹ ਵੇ ਗੁਰੂਆ ਮੇਰਾ ਹਜੂਰੀਆ ਕਿੱਥੇ ਲਮਕਣ ਡਿਆ ਈ, ਉਹ ਵੇ
ਪਤਾ ਨੀ ਮੂੰਹ ਵੇਖ ਮੰਮਾ ਹਵਾ ਵਿੱਚ ਦੇਖ ਨਹੀਂ।
ਐਵੇਂ ਡਿੱਗ ਪਿਆ, ਚੂੜੀਆਂ ਲਾਈਆਂ ਆ।
ਮੇਰੀ ਗੱਲ ਸੁਣ।
ਹਾਂ।
ਉਹ ਯਾਰ ਹੁਣ ਮੰਡੀ ਮੇਲਾ ਹੋਣੀ ਲੱਗਣ ਵਾਲਾ, ਜਾਣਾ ਅਸੀਂ।
ਓਹੋ, ਸਾਡੇ ਮੇ- ਪਿੰਡ ਮੇਲਾ ਆ ਗਿਆ, ਚੱਲਾਂਗੇ।
ਚੱਲ ਜਾ ਪਰ
ਉਹ ਦੋਸਤੋ, ਲੈਣ ਦਾ ਦੁੱਧ, ਕਈ ਮੇਰੇ ਵੀਰ ਭਰਾ ਆਂਦੇ ਹੁੰਦੇ ਸੀ ਕਿ ਦੁੱਧ ਲੈ ਆਏ, ਕਈ ਵਾਰ ਦੱਸਦਾ ਹੀ ਲੈਣ ਹੀ ਚੱਲਣਾ, ਵਿਖਾਉਂਦਾ ਹੀ ਆ। ਹਾਂ ਲਓ ਦੋਸਤੋ, ਕੀ ਆ ਲੈ ਲੈ ਯਾਰ, ਹੋਰ ਦੱਸ ਦੋਸਤੋ।
ਓਏ ਉਹ ਦੇ ਚਾਬੀ ਮੋੜ ਕੇ
ਨਹੀਂ ਨਹੀਂ, ਆਪਾਂ ਇੱਥੇ ਬਹਿਣਾ ਆ, ਉਹਨੇ ਕਿਸੇ ਵੀਰ ਨੇ ਕਹਿਤਾ ਭਰਾ, ਚੱਲਦੇ ਆ ਯਾਰ। ਦੋਸਤੋ, Aniket ਉਹਨਾਂ ਨੂੰ ਆਪਾਂ ਰੰਗੇ ਹੱਥੀ ਫੜ ਲਿਆ ਖਾਂਦੇ ਹੋਏ।
ਇਦਾਂ ਦਾ ਇਦਾਂ ਇਸ ਪਾਸ
आपने तो कभी खाया नहीं होगा, ये इंग्लैंड से मंगाया है इन्होंने।
ਲਾਲਾ ਕਰਦ ਕਿੱਥੇ ਆ? ਕਰਦ ਕਿੱਥੇ ਆ ਕਰਦ?
ਹਾਂਜੀ ਦੋਸਤੋ, ਹੁਣ ਉੱਥੋਂ ਆ ਕੇ ਤਾਂ ਹੁਣ ਮੈਂ ਚੱਲਾਂ ਗਾਇਸ ਗੁਰਦੁਆਰੇ, ਤੇ ਚਲੀਏ ਗਾਇਸ ਗੁਰਦੁਆਰੇ। ਹੁਣ ਦੋਸਤੋ ਸੁੱਖ ਆਸਣ ਕਰਾ ਲਿਆ ਤੇ ਸੁੱਖ ਆਸਣ ਕਰਾ ਕੇ ਤੇ ਚੱਲੇ ਗਾਇਸ ਹੁਣ।
ਆ ਵੀ ਗਿੱਲੇ ਹਜੇ ਤੱਕ ਹੋਏ।
ਹੈ ਹੋ ਗਿਆ ਤੇ ਗੁਰੂਆ, ਹੁਣ ਸਾਰੀ ਦਿਹਾੜੀ ਮੀਂਹ ਪਿਆ ਤੇ ਗੁਰੂਆ ਕਿਤੇ ਅੱਜ ਫੋਨ ਖੜਨਾ ਨਾ ਸਕੂਲੇ, ਕੁਝ ਨਹੀਂ ਹੋਣਾ, ਕਿਸੇ ਨੇ ਨਹੀਂ ਪਤਾ ਲੱਗਣਾ।
ਜੇ ਕੱਲ ਵੀ ਜੇ ਕੱਲ ਮੀਂਹ ਪਿਆ, ਮੈਂ ਨਹੀਂ ਜਾਣਾ। ਜੇ ਕੱਲ ਆ ਗਿਆ ਮੀਂਹ,
ਆਉਣਾ ਵੀਰ, ਇਹ ਹਫਤਾ ਪੂਰਾ ਹੀ ਮੀਂਹ। ਚੱਲਦੇ ਗਾਇਸ ਨਾ ਜਾ ਤੈਨੂੰ ਕਹਿੰਦੇ ਆ।
ਮੈਂ ਨਹੀਂ
ਹੁਣ ਮੈਂ ਦੋਸਤੋ ਆ ਚੁੱਕਾ ਘਰ ਦੇ। ਘਰ ਆ ਕੇ ਦੋ ਨਵੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ, ਦੋ ਕੋੜ ਕਿੰਨੇ, ਇੱਕ ਆ ਰਹੀ ਤੇ ਇੱਕ ਉਹ ਰਹੀ। ਤੇ ਜਿਨ੍ਹਾਂ ਨੂੰ ਅੱਜ ਦਾ Vlog ਲੱਗਾ ਵਧੀਆ, like like subscribe and share ਜ਼ਰੂਰ ਕਰ ਦਿਓ। Bye bye, tata and see you.